ਗੱਲ ਹੋਵੇ, ਲੋਕਾਂ ਦਾ ਭਲਾ ਹੋ ਜੇ। ਉਹ ਕਹਿੰਦਾ, ਫਿਰ ਸੁਣ ਲਾ। ਕਹਿੰਦਾ, ਮੈਂ ਗੋਬਿੰਦਗੜ੍ਹ ਮੰਡੀ, ਇੱਥੇ ਇੱਕ ਸੇਠ ਦਾ ਮੁਨੀਮ ਸੀਗਾ। ਮੈਂ ਪੜ੍ਹ ਲਿਖ ਕੇ ਰੋਟੀ ਜੋਗਾ ਹੋ ਗਿਆ, ਮੁਨੀਮ ਬਣ ਗਿਆ। ਸੇਠ ਨੇ ਮੈਨੂੰ ਰੱਖ ਲਿਆ। ਸਾਲ 2 ਸਾਲਾਂ 'ਚ ਮੈਂ ਸੇਠ ਦਾ ਵਿਸ਼ਵਾਸ ਜਿੱਤ ਲਿਆ। ਸੇਠ ਨੇ ਮੈਨੂੰ ਕੁਆਟਰ ਦਿੱਤਾ, ਕਹਿੰਦਾ ਫੈਮਿਲੀ ਵੀ ਸ਼ਿਫਟ ਕਰ ਲਾ। ਕਹਿੰਦਾ ਮੈਂ ਆਪਣਾ ਪਰਿਵਾਰ ਲਿਆਇਆ। ਜਦੋਂ ਸੇਠ ਵਿਸ਼ਵਾਸ 'ਚ ਮੈਂ ਲੈ ਲਿਆ, ਕਹਿੰਦਾ ਮੇਰੇ ਅੰਦਰ ਇੱਕ ਫੁਰਨਾ ਉੱਠੇ ਵੀ ਕਿਉਂ ਨਾ ਆਪਾਂ ਮੁਨੀਮ ਤੋਂ ਮਾਲਕ ਬਣ ਜਾਈਏ। ਹੁਣ ਸੇਠ ਤਾਂ ਯਕੀਨ ਕਰਦਾ ਹੀ ਆ, ਸੇਠ ਤਾਂ ਆਪਣੇ ਤੇ ਵਿਸ਼ਵਾਸ ਕਰਦਾ ਹੈ, ਕਿਉਂ ਨਾ ਆਪਾਂ ਮਾਲਕ ਬਣ ਜਾਈਏ। ਓ ਗੁਰਮੁਖੋ, ਕਹਿੰਦਾ ਮੈਂ ਘਰ ਵਾਲੀ ਨੂੰ ਪੁੱਛ ਬੈਠਾ, ਸਭ ਤੋਂ ਕਲੋਜ਼ ਇਹੀ ਹੁੰਦੀ ਘਰ ਵਾਲੀ। ਕਹਿੰਦਾ ਮੈਂ ਕਿਹਾ ਭਾਗਵਾਨੇ, ਐ ਫੁਰਨਾ ਆਉਂਦਾ ਹੈ। ਉਹ ਕਹਿੰਦੀ ਐਦੂੰ ਵਧੀਆ ਕੀ ਹੈ ਫਿਰ? ਜੇ ਤਾਂ ਸਿਆਣੀ ਹੁੰਦੀ ਕਹਿ ਦਿੰਦੀ ਨਾ ਬਈ, ਆ ਕੀਤੇ ਹੋਏ ਕਰਮਾਂ ਦੇ ਫਲ ਭੁਗਤਣੇ ਪੈਂਦੇ ਆ। ਇਹ ਤਾਂ ਅਵਤਾਰਾਂ ਨੂੰ ਵੀ ਭੁਗਤਣੇ ਪਏ। ਕ੍ਰਿਸ਼ਨ ਮਹਾਰਾਜ ਦਾ ਪੜ੍ਹ ਲਓ, ਭਾਈ ਗੁਰਦਾਸ ਜੀਆਂ ਨੂੰ ਲਿਖਿਆ ਹੋਇਆ। ਉਹ ਕਹਿੰਦੀ ਐਦੂੰ ਵਧੀਆ ਕੀ ਮੌਕਾ ਹੈ? ਕਹਿੰਦਾ ਮੈਨੂੰ ਫਿਰ ਇੱਕ ਇੱਕ 11 ਹੋ ਗਏ। ਮੈਂ ਸਮਾਪਤੀ ਵੱਲ ਚੱਲਾਂ। ਕਹਿੰਦੇ ਮੈਂ ਆ ਕੇ ਜੀ ਉਹ ਸਾਰੇ ਫਾਈਲ ਤਿਆਰ ਕਰ ਲਈ। ਫਾਈਲ ਤਿਆਰ ਕਰਕੇ ਸੇਠ ਮੈਨੂੰ ਪੁੱਛਦਾ ਹੀ ਨਹੀਂ ਸੀ ਕੀ ਕਰਦਾ ਕੀ ਨਹੀਂ। ਕਹਿੰਦਾ ਮੈਂ ਉਹ ਤੋਂ ਜਿਹੜਾ ਪਾਵਰ ਆਫ ਅਟਾਰਨੀ ਲਿਖਾ ਕੇ ਸਾਈਨ ਕਰਾ ਲਏ, ਮਾਲਕ ਬਣ ਗਿਆ। ਕਹਿੰਦਾ ਮੈਂ ਕੰਮ ਤੇ ਲੇਟ ਲਤੀਫੀ ਸ਼ੁਰੂ ਕਰਤੀ। ਸੇਠ ਸਿਆਣਾ ਬੰਦਾ ਫਿਰ ਵੀ ਸਿਆਣਾ ਹੁੰਦਾ ਹੈ। ਕਹਿੰਦਾ ਉਹਨੇ ਮੈਨੂੰ ਇਗਨੋਰ ਕੀਤਾ 2-4 ਮਹੀਨੇ। ਆਖਰ ਨੂੰ ਇੱਕ ਦਿਨ ਮੈਂ ਗਿਆ, ਮੈਂ ਆਪਣੀ ਮਰਜ਼ੀ ਨਾਲ ਜਾਂਦਾ ਸੀ ਮਿੱਲ ਦੇ ਵਿੱਚ। ਉਹ ਕੰਸਟਰਕਸ਼ਨ ਜਿੰਨੇ ਬੰਦੇ ਸੀ ਸਾਰੇ ਉਹ ਖਰਾਬ ਹੋਣ ਲੱਗ ਗਏ। ਮੈਨੂੰ ਸੇਠ ਕਹਿੰਦਾ, ਮੁਨੀਮ ਜੀ ਕੀ ਗੱਲ ਹੈ, ਤੁਸੀਂ ਖਰਾਬ ਕਰੀ ਜਾਂਦੇ ਆ, 2 ਮਹੀਨੇ ਹੋ ਗਏ ਮੈਂ ਤੇਰੇ ਮੂੰਹ ਵੱਲ ਵੇਖੀ ਜਾਂਦਾ। ਕਹਿੰਦਾ ਮੈਂ ਉਹਨੂੰ ਤਾੜੀ ਮਾਰ ਕੇ ਹੱਸਿਆ, ਕਿਹੜਾ ਮੁਨੀਮ ਓਏ, ਜਬ ਕਿਛ ਪਾਵੈ ਤੋ
ਗਰਬ।
ਨਾਲੇ ਚੋਰੀ ਕੀਤੀ, ਨਾਲੇ ਸੀਨਾ ਜੋਰੀ। ਕਹਿੰਦਾ ਮੈਂ ਤਾੜੀ ਮਾਰੀ, ਸੇਠ ਜੀ ਮੁਨੀਮ ਕਿਹੜਾ? ਓ ਤੂੰ ਇਸ ਮਿੱਲ ਦਾ ਮੁਨੀਮ ਵੀ ਨਹੀਂ, ਮੈਂ ਇਸ ਮਿੱਲ ਦਾ ਮਾਲਕ ਐ। ਤੂੰ ਪਾਵਰ ਆਫ ਅਟਾਰਨੀ ਮੈਨੂੰ ਦੇ ਚੁੱਕਿਆ, ਇਹ ਮਿੱਲ 'ਚ ਤੂੰ ਮੁਨੀਮ ਵੀ ਹੈ ਨਹੀਂ, ਇਹਦਾ ਮਾਲਕ ਮੈਂ ਐ। ਕਹਿੰਦਾ ਇਹ ਗੱਲ ਕਹੀ, ਸੇਠ ਦੇ ਇੱਕ ਚੜ੍ਹੇ ਤੇ ਉਤਰੇ। ਹੁਣ ਸਾਨੂੰ ਕੋਈ ਕਹਵੇ ਤੁਹਾਡੀ 50 ਕਿੱਲੇ ਜ਼ਮੀਨ ਮੈਂ ਲੈ ਲਈ, ਫਿਰ ਕੀ ਵਰਤੂਗੀ? ਅਟੈਕ ਹੀ ਆਊਗਾ।
ਸੇਠ ਨੇ ਐਦਾਂ ਹੀ ਉੱਠਿਆ, ਮਸਾਂ ਗਿਆ, ਘਰੇ ਪਹੁੰਚਿਆ, ਰਾਤ ਨੂੰ ਅਟੈਕ ਆਇਆ, ਸੇਠ ਜੀ ਮਰ ਗਏ। ਕਹਿੰਦਾ ਤੜਕੇ ਮੈਂ ਜਾ ਕੇ ਮੂਹਰੇ ਲੱਗ ਕੇ, ਕਾਨ੍ਹੀਂ ਲੱਗ ਕੇ ਸੰਸਕਾਰ ਕਰਾਤਾ। ਉਦੂੰ ਬਾਅਦ ਗੱਲ ਚੱਲੀ, ਤੇਰ੍ਹੀਆ ਹੋ ਗਿਆ, ਮੈਨੂੰ ਪੁੱਛਣ ਲੱਗੇ, ਕਹਿੰਦੇ ਮੈਂ ਕੱਢ ਕੇ ਫਾਈਲਾਂ ਮੂਹਰੇ ਰੱਖਤੀਆਂ ਵੀ ਸੇਠ ਜੀ ਮੈਨੂੰ ਦੇ ਗਏ ਮਿੱਲ ਤਾਂ, ਕਾਰੋਬਾਰ ਬਹੁਤ ਸੀ ਉਹਦਾ। ਉਹ ਕਹਿੰਦੇ ਵੀ ਹੋ ਸਕਦਾ ਇਹਦੇ ਨਾਲ ਪ੍ਰੇਮ ਸੀ, ਦੇ ਗਏ। ਹੁਣ ਬੱਚੇ ਬੋਲੇ ਹੀ ਨਹੀਂ। ਕਹਿੰਦੇ ਮੈਂ ਘਰ ਵਾਲੀ ਤੇ ਦੋਨੇ, ਕਹਿੰਦਾ ਮੇਰੇ ਹੈ ਨਹੀਂ ਸੀ ਬੱਚਾ, 12-13 ਸਾਲ ਲੰਘ ਗਏ ਸੀ। ਕਹਿੰਦੇ ਸਾਲ ਕੁ ਦਾ ਸਮਾਂ ਲੱਗਿਆ, ਸਾਡੇ ਮੁੰਡਾ ਘਰ 'ਚ ਪੈਦਾ ਹੋ ਗਿਆ। ਕਹਿੰਦਾ ਮੈਂ ਆਖਿਆ ਵੇਖ ਭਗਵਾਨੇ, ਐਵੇਂ ਸੰਤ ਬਾਬੇ ਡਰਾਈ ਜਾਂਦੇ ਐ, ਨਾਲੇ ਤਾਂ ਸੇਠ ਰਗੜਤਾ ਆ, ਨਾਲੇ ਵੇਖ ਲਾ ਆਪਣੇ ਮੁੰਡਾ ਜੰਮ ਪਿਆ। ਆਖੋ ਸਤਨਾਮ।
ਵਾਹਿਗੁਰੂ ਜੀ।
ਕਹਿੰਦਾ ਸਾਨੂੰ ਖੁਸ਼ੀਆਂ ਚੜ੍ਹ ਗਈਆਂ, ਮੁੰਡਾ ਬੜਾ ਸੋਹਣਾ। ਕਹਿੰਦਾ ਜਦੋਂ 2-3 ਸਾਲ ਦਾ ਹੋਇਆ, ਬਿਮਾਰ ਰਹਿਣ ਲੱਗ ਗਿਆ। ਚੰਗਾ ਭਲਾ, ਰੋਗ ਕੋਈ ਆਵੇ ਨਾ, ਉੱਠੇ ਨਾ, ਤੁਰੇ ਨਾ, ਖਾ ਲਿਆ ਕਰੇ, ਪੀ ਲਿਆ ਕਰੇ। ਏਦਾਂ ਹੀ ਕਰਦਿਆਂ ਕਹਿੰਦਾ ਜੋ ਕੁਝ ਮੇਰੇ ਕੋਲੇ ਸੀ ਮੈਂ ਸਾਰਾ ਲਾਤਾ। ਆਖਰ ਨੂੰ ਉਹ 13 ਸਾਲ ਦਾ ਹੋ ਗਿਆ। ਕਹਿੰਦੇ ਮੈਂ ਮਿੱਲ ਵੇਚ ਕੇ ਉਹਦਾ ਇਲਾਜ ਕਰਨ ਲਈ ਯੂਰਪ ਦੇ ਵਿੱਚ ਭੇਜਿਆ। 2 ਸਾਲ ਉੱਥੇ ਲੱਗੇ, ਸਭ ਕੁਝ ਵਿਹਲਾ ਹੋ ਗਿਆ। ਬੱਚੇ ਨੂੰ ਘਰੇ ਲਿਆ ਕੇ ਪਾ ਲਿਆ। ਕਹਿੰਦੇ ਇੱਕ ਦਿਨ ਮੈਂ ਘਰੇ ਸਾਂ, ਮੇਰੇ ਘਰ ਵਾਲੀ ਗਵਾਂਢ ਚ ਗਈ ਸੀ, ਬੱਚਾ ਹੱਸਿਆ। ਮੈਂ ਆਖਿਆ ਰੱਬਾ ਤੇਰਾ ਸ਼ੁਕਰ ਹੈ, ਚੱਲ ਆਹ ਤਾਂ ਦੁਬਾਰੇ ਬਣਾ ਲਾਂਗੇ ਕੋਠੀਆਂ ਮਹਿਲ ਤਾਂ, ਚੱਲ ਬੱਚਾ ਤੰਦਰੁਸਤ ਹੋ ਗਿਆ। ਮੈਨੂੰ ਕਹਿੰਦਾ ਓਏ ਮੁਨੀਮ, ਕਹਿੰਦਾ ਮੇਰੇ ਇੱਕ ਛੜੇ ਤੇ ਉਤਰੇ। ਮੈਂ ਆਖਿਆ ਪੁੱਤ ਮੈਂ ਤੇਰਾ ਪਿਓ ਐ। ਮੁਨੀਮ ਕਿਹੜਾ? ਕਹਿੰਦਾ ਮੈਂ ਘਰ ਵਾਲੀ ਨੂੰ ਆਵਾਜ਼ ਮਾਰੀ ਵੀ ਆ ਜਾ, ਆਪਣਾ ਮੁੰਡਾ ਤਾਂ ਹੱਸਦਾ ਠੀਕ ਹੋ ਗਿਆ। ਉਹ ਕਹਿੰਦਾ ਓਏ ਗੱਲ ਸੁਣੋ ਮੇਰੀ। ਕਹਿੰਦਾ ਮੁਨੀਮ, ਕਹਿੰਦਾ ਫਿਰ ਮੈਂ ਆਖਿਆ ਪੁੱਤ ਮੈਂ ਤੇਰਾ ਪਿਓ ਐ। ਕਹਿੰਦਾ ਇਹ ਦੱਸੋ ਇਹ ਮਿੱਲ ਤੁਹਾਡੀ ਸੀ? ਉਹ ਇੱਕ ਦੂਜੇ ਦੇ ਮੂੰਹ ਵੱਲ ਵੇਂਹਦੇ, ਕਹਿੰਦੇ ਨਹੀਂ। ਅਸੀਂ ਆਖਿਆ ਵੀ ਤੀਜੇ ਬੰਦੇ ਨੂੰ ਨਹੀਂ ਪਤਾ। ਕਹਿੰਦੇ ਹੁਣ ਕਿੱਥੇ ਐ? ਵਿਕ ਗਈ? ਕਹਿੰਦਾ ਮੈਨੂੰ ਕੱਲ੍ਹ ਸੁਪਨੇ 'ਚ ਸਾਰਾ ਕੁਝ ਮੈਂ ਦੇਖ ਲਿਆ, ਮੈਂ ਕੋਈ ਤੁਹਾਡਾ ਮੁੰਡਾ ਮੰਡਾ ਨਹੀਂ, ਮੈਂ ਉਹੀ ਸੇਠ ਐ, ਤੁਸੀਂ ਮੇਰੇ ਨਾਲ ਧੋਖਾ ਕੀਤਾ ਸੀ। ਕਿੱਥੇ ਆ ਤੁਹਾਡੀ ਮਿੱਲ? ਕਿੱਥੇ ਆ ਤੁਹਾਡੇ ਧਨ? ਉਹ ਕਹਿੰਦਾ ਹਿਸਾਬ ਬਰਾਬਰ ਹੋ ਗਿਆ। ਉਹ ਘਰ ਵਾਲੀ ਨੂੰ ਕਹਿੰਦਾ ਮੇਰੀ ਨੂੰ ਵੀ ਮੈਂ ਤੇਰੇ ਤੇ ਇਹਦੇ ਨਾਲੋਂ ਵੀ ਵੱਧ ਯਕੀਨ ਕਰਦਾ ਸੀ, ਤੁਸੀਂ ਮੈਨੂੰ ਧੋਖਾ ਦਿੱਤਾ, ਤੂੰ ਤਾਂ ਪਾਗਲ ਹੋ ਜਾਏਂਗੀ। ਕਹਿੰਦਾ ਮੈਨੂੰ, ਕਹਿੰਦਾ ਵੀ ਤੂੰ, ਕਹਿੰਦਾ ਤੂੰ ਵੀ ਘਰੋਂ ਨਿਕਲ ਜਾਏਂਗਾ, ਹੁਣ ਤੁਹਾਡਾ ਰਹਿਣਾ ਹੀ ਕੱਖ ਨਹੀਂ।
ਕਹਿੰਦੇ ਇੰਨਾ ਕਹਿ ਕੇ ਉਹਨੇ ਹਟਕੋਰਾ ਲਿਆ, ਜਾਨ ਨਿਕਲ ਗਈ। ਸਾਰੇ ਸੁਨੇਹਾ ਭੇਜਤਾ ਵੀ ਮੁੰਡਾ ਚੜ੍ਹਾਈ ਕਰ ਗਿਆ। ਰਿਸ਼ਤੇਦਾਰ ਆਏ, ਕਹਿਣ ਰੱਬ ਹੋਰ ਦੇਊਗਾ। ਕਹਿੰਦਾ ਮੈਨੂੰ ਤਾਂ ਪਤਾ ਹੀ ਸੀ ਕਿਹੜਾ ਰੱਬ ਨੇ ਦੇਣਾ, ਵੀ ਮੈਂ ਅੱਗੇ ਪੁੱਠਾ ਕੰਮ ਕੀਤਾ ਤਾਂ ਇਹ ਗੱਲ ਹੋਈ। ਘਰ ਵਾਲੀ ਮੇਰੀ ਪਾਗਲ ਹੋ ਗਈ, ਗਲੀਆਂ 'ਚ ਰੁਲ ਰੁਲ ਕੇ ਉਹ ਮਰ ਗਈ। ਕਹਿੰਦਾ ਮੈਂ ਮੂੰਹ ਕਾਲਾ ਕਰਿਆ, ਸਿੱਖਿਆ ਲੈ ਲਈ, ਨਿਕਲਿਆ ਆ ਘਰੋਂ। ਉਹ ਭਰਾਵਾ ਮੈਂ ਤਾਂ ਮੂੰਹ ਕਾਲਾ ਕਰਿਆ, ਤੁਸੀਂ ਮੈਨੂੰ ਸੰਤ ਕਹਿੰਦੇ ਹੋ, ਮੈਂ ਤਾਂ ਕਹਿੰਦੇ ਨਹੀਂ ਕਰਿਆ ਤੇ ਕਰਕੇ ਵੇਖ ਲੈ। ਉਹ ਮੈਂ ਕਰਮ ਦੀ ਗੱਲ ਕਰਦਾ, ਜੇ ਨਹੀਂ ਕੀਤਾ ਨਜ਼ਾਰਾ ਵੇਖਣਾ ਤਾਂ ਵੇਖ ਕਰਕੇ। ਇਹ ਦੋ ਪ੍ਰੈਕਟੀਕਲ ਪ੍ਰਮਾਣ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ
ਖਲੋਏ।